ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮ ਹੈ ਇਕੋ ਜੀਵਨ ਕਥਾ ਸ੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕੈ ਇਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਜੀ ਸਰਬੱਤ ਸੰਗਤਾਂ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ ਸਰਵਣ ਕਰ ਰਹੇ ਹੋ। ਹਰ ਕੇ ਸੇਵਕ ਜੋ ਹਰ ਭਾਈ, ਤਿਨ ਕੀ ਕਥਾ ਨਰਾਰੀ ਰੇ। ਗੁਰਮੁਖਾਂ ਦਾ, ਰੱਬ ਦੇ ਪਿਆਰਿਆਂ ਦਾ, ਇਲਾਹੀ ਰੂਹਾਂ ਦਾ ਜੀਵਨ ਸੰਸਾਰ ਨਾਲੋਂ ਵੱਖਰਾ ਤੇ ਨਿਆਰਾ ਹੁੰਦਾ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਹਿ ਨਿਰਾਲੀ ਭਗਤਾ ਕੇਰੀ, ਬਿਖਮ ਮਾਰਗ ਚੱਲਣਾ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਗੁਰਮੁਖ ਰੱਬ ਦੀ ਰਜ਼ਾ ਵਿੱਚ ਰਹਿੰਦੇ ਹਨ, ਸੰਸਾਰ ਨਾਲ ਰੰਗ ਬਰੰਗੀ ਸਾਂਝ ਨਹੀਂ ਪਾਉਂਦੇ, ਭਾਵ ਸੰਸਾਰ ਅਨੁਸਾਰ ਨਹੀਂ ਚੱਲਦੇ, ਅਕਾਲ ਪੁਰਖ ਦੀ ਰਜ਼ਾ ਵਿੱਚ, ਕੁਦਰਤ ਦੇ ਭਾਣੇ ਵਿੱਚ ਚੱਲਦੇ ਹਨ। ਇਸ ਤਰ੍ਹਾਂ ਸੰਤ ਜੀ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ ਫੌਜ ਵਿੱਚ ਭਰਤੀ ਹੁੰਦੇ ਹਨ। ਜਿਸ ਵੇਲੇ ਜਰਮਨ, ਫਰਾਂਸ, ਇੰਗਲੈਂਡ ਇਹਨਾਂ ਦੀ ਜੰਗ ਹੁੰਦੀ ਹੈ, ਉਸ ਵੇਲੇ ਚੌਦਾਂ ਨੰਬਰ ਪਲਟਨ ਦੀ ਡਿਊਟੀ ਉਸ ਜੰਗ ਦੇ ਵਿੱਚ ਲੱਗਦੀ ਹੈ, ਜਿਸ ਵਿੱਚ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ ਡਿਊਟੀ ਕਰ ਰਹੇ ਸਨ। ਸਾਧ ਸੰਗਤ ਜੀ, ਵੀਰ ਰਸ ਵਿੱਚ ਰਹਿਣਾ, ਨਿਤਨੇਮ ਕਰਨਾ, ਅੱਠੇ ਪਹਿਰ ਸਿਮਰਨ ਕਰਦੇ ਰਹਿਣਾ। ਜਿਵੇਂ ਫੌਜ ਦੀ ਨੌਕਰੀ ਇਮਾਨਦਾਰੀ ਨਾਲ ਕਰਦੇ ਸੀ, ਉਸੇ ਤਰ੍ਹਾਂ ਅਕਾਲ ਪੁਰਖ ਦੀ ਜਿਹੜੀ ਡਿਊਟੀ ਲੱਗੀ ਸੀ, ਅਕਾਲ ਪੁਰਖ ਨੇ ਜੋ ਡਿਊਟੀ ਲਾਈ ਸੀ, ਉਹ ਡਿਊਟੀ ਵੀ ਪੂਰੀ ਇਮਾਨਦਾਰੀ ਨਾਲ ਕਰਦੇ ਸੀ। ਕਈ ਕਈ ਘੰਟੇ ਪਹਿਰਾ ਦੇਣਾ ਫੌਜ ਦੀ ਨੌਕਰੀ ਵਿੱਚ, ਜਿੱਥੇ ਡਿਊਟੀ ਲੱਗਣੀ ਇਮਾਨਦਾਰੀ ਨਾਲ ਸੇਵਾ ਕਰਨੀ, ਉਸ ਤਰ੍ਹਾਂ ਕਈ ਕਈ ਘੰਟੇ ਚੌਂਕੜਾ ਲਾ ਕੇ ਅਕਾਲ ਪੁਰਖ ਦੀ ਰਜ਼ਾ ਵਿੱਚ ਨਾਮ ਜਪਣਾ ਨਿੱਤ ਦਾ ਹੀ ਨੇਮ ਸੀ ਸੰਤ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਦਾ। ਇਹੋ ਜਿਹੇ ਯੋਧੇ ਸੂਰਵੀਰ ਜਿਨ੍ਹਾਂ ਨੇ ਵੀਰ ਰਸ ਦੇ ਵਿੱਚ ਆ ਕੇ ਜਰਮਨ, ਫਰਾਂਸ, ਇੰਗਲੈਂਡ ਦਾ ਜੰਗ ਫਤਿਹ ਕਰ ਦਿੱਤਾ। ਇਸ ਜੰਗ ਦੇ ਦੌਰਾਨ ਹੀ ਸ੍ਰੀਮਾਨ ਸੰਤ ਬਾਬਾ ਮੱਘਰ ਸਿੰਘ ਜੀ ਰਾਮਗੜ੍ਹ ਵਾਲੇ ਮਹਾਂਪੁਰਖਾਂ ਦਾ ਮਿਲਾਪ ਹੋਇਆ ਸੰਤ ਜੀ ਮਹਾਰਾਜ ਨਾਲ। ਸੰਤ ਬਾਬਾ ਮੱਘਰ ਜੀ ਮੱਘਰ ਸਿੰਘ ਜੀ ਮਹਾਂਪੁਰਖ ਵੀ ਬੜੀ ਕਮਾਈ ਵਾਲੇ ਮੁਰਖ ਪੁਰਖ ਸਨ, ਮਹਾਂਪੁਰਖ ਸਨ, ਬੜੇ ਭਜਨੀਕ ਬੰਦਗੀ ਵਾਲੀ ਰੂਹ ਸਨ। ਸੰਤ ਜੀ ਮਹਾਰਾਜ ਨੇ ਜਿਸ ਵੇਲੇ ਆਪਣਾ ਕਮੰਡਲ ਚੱਕਣਾ, ਸਿਮਰਨ ਕਰਨ ਲੱਗ ਜਾਣਾ, ਕਈ ਕਈ ਘੰਟੇ ਸਮਾਧੀ ਵਿੱਚ ਬੈਠ ਜਾਣਾ, ਨਾਮ ਜਪਦਿਆਂ ਜਦੋਂ ਉਸ ਅਕਾਲ ਪੁਰਖ ਨਾਲ ਇੱਕਮਿਕ ਹੋ ਜਾਂਦੇ, ਸਮੇਂ ਦਾ ਧਿਆਨ ਨਾ ਰਹਿੰਦਾ। ਕਿਉਂਕਿ ਸੰਤ ਜੀ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਕੋਈ ਦੁਨਿਆਵੀ ਔਰ ਸੰਸਾਰੀ ਨਹੀਂ ਸਨ। ਸੰਤ ਜੀ ਮਹਾਰਾਜ ਦਰਗਾਹੀ, ਇਲਾਹੀ ਅਤੇ ਅਵਤਾਰ ਆਏ ਸਨ ਦੁਨੀਆ ਦੇ ਭਲੇ ਵਾਸਤੇ, ਟੁੱਟਿਆਂ ਨੂੰ ਜੋੜਨ ਵਾਸਤੇ, ਸਾਧ ਸੰਗਤ ਜੀ ਸੰਸਾਰ ਦਾ ਭਲਾ ਕਰਨ ਵਾਸਤੇ। ਜਨਮ ਮਰਨ ਦੋਹੂ ਮੈਂ ਨਹੀਂ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਸ ਅਕਾਲ ਪੁਰਖ ਨਾਲ ਜੋੜ ਦਿੰਦੇ ਸਨ। ਆਪ ਵੀ ਜੁੜੇ ਤੇ ਟੁੱਟਿਆਂ ਹੋਇਆਂ ਨੂੰ ਵੀ ਜੋੜ ਦੇਣਾ। ਸਾਧ ਸੰਗਤ ਜੀ, ਜਿਸ ਵੇਲੇ ਸੰਤ ਮਹਾਰਾਜ ਜੀ ਸਮਾਧੀ ਵਿੱਚ ਬਹਿੰਦੇ ਐ, ਸਮੇਂ ਦਾ ਧਿਆਨ ਨਹੀਂ ਰਹਿੰਦਾ, ਅਕਾਲ ਪੁਰਖ ਨਾਲ ਇੱਕ ਮਿੱਕ ਹੋ ਜਾਂਦੇ ਐ। ਜਿੱਥੇ ਚੰਗੇ ਇਨਸਾਨ ਅਕਾਲ ਪੁਰਖ ਦੇ ਭੇਜੇ ਇਨਸਾਨ ਮਾਤ ਲੋਕ ਵਿੱਚ ਅਵਤਾਰ ਧਾਰਦੇ ਐ, ਉੱਥੇ ਉਹਨਾਂ ਦੀ ਉਹਨਾਂ ਨਾਲ ਈਰਖਾ ਕਰਨ ਵਾਲੇ ਵੀ ਸੰਸਾਰ ਦੇ ਵਿੱਚ ਪੈਦਾ ਹੋ ਜਾਂਦੇ ਆ। ਉਹ ਆਪਣਾ ਕਰਮ ਭੋਗਦੇ ਹਨ। ਇਹਨਾਂ ਮਹਾਂਪੁਰਖਾਂ ਦੀ ਅਕਾਲ ਪੁਰਖ ਵੱਲੋਂ ਡਿਊਟੀ ਲਾਈ ਜਾਂਦੀ ਹੈ।
ਮਹਾਂਪੁਰਖ ਕਿਹਾ ਕਰਦੇ ਸਨ, ਕਹਿੰਦੇ ਭਾਈ ਕੋਈ ਕਿਸੇ ਨੂੰ ਮਾਰ ਨਹੀਂ ਸਕਦਾ, ਜਦੋਂ ਮਾਰਦਾ ਹੈ ਬੰਦੇ ਦਾ ਜੀਵ ਦਾ ਮਾੜਾ ਕਰਮ ਕੀਤਾ ਮਾਰਦਾ ਹੈ। ਗੁਰਮੁਖੋ, ਸੰਤ ਮਹਾਰਾਜ ਸਮਾਧੀ ਵਿੱਚ ਬੈਠ ਜਾਂਦੇ ਹਨ। ਇੱਕ ਹਿਰਖਾਲੂ ਸੀ, ਹਿਰਖਾਲੂ ਸਿਪਾਹੀ ਸੀ। ਉਹ ਸੰਤ ਜੀ ਮਹਾਰਾਜ ਨੂੰ ਨਾਮ ਜਪਦਿਆਂ ਵੇਖ ਕੇ ਕਈ ਵਾਰੀ ਮਸਕਰੀ ਵੀ ਕਰਦਾ ਸੀ। ਸੰਤ ਮਹਾਰਾਜ ਇਲਾਹੀ ਅਨੂਰ ਹੋਣ ਕਰਕੇ ਸੰਸਾਰ ਵਿੱਚ ਜ਼ਿਆਦਾ ਧਿਆਨ ਨਹੀਂ ਸੀ ਦਿੰਦੇ ਸਨ। ਬਸ ਆਪਣੀ ਇਮਾਨਦਾਰੀ ਨਾਲ ਡਿਊਟੀ, ਗੁਰੂ ਸਾਹਿਬ ਦਾ ਨਾਮ ਜਪਦੇ, ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿੰਦੇ। ਕਰਨਲ ਪਾਸ ਜਾ ਕੇ ਸ਼ਿਕਾਇਤ ਕਰ ਦਿੱਤੀ। ਕਹਿੰਦੇ ਵੀ ਕਿਰਪਾਲ ਸਿੰਘ ਤਾਂ ਮਾਲਾ ਲੈ ਲੈਂਦਾ ਹੈ, ਮਾਲਾ ਲੈ ਕੇ ਆਪਦਾ ਕਮੰਡਲ ਲੈ ਕੇ ਪਤਾ ਨਹੀਂ ਕਿੱਧਰ ਜਾ ਕੇ ਬਹਿ ਜਾਂਦਾ ਹੈ, ਵੀ ਆਪਣੀ ਡਿਊਟੀ ਤੇ ਹਾਜ਼ਰ ਨਹੀਂ ਰਹਿੰਦਾ। ਸੰਤ ਜੀ ਮਹਾਰਾਜ ਵਾਸਤੇ ਜਿੰਨੇ ਫੌਜੀ ਵੀਰ ਸਾਥੀ ਸਨ, ਸਾਰੇ ਤਕਰੀਬਨ ਜਾਣਦੇ ਹੀ ਸਨ, ਬੜਾ ਪ੍ਰੇਮ ਨਾਲ ਵਿਚਰਦੇ ਸਨ। ਸੰਤ ਜੀ ਮਹਾਰਾਜ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਸਨ। ਬਾਣੀ ਪੜ੍ਹਨ ਕਰਕੇ, ਨਾਮ ਜਪਣ ਕਰਕੇ, ਜਿਹੜਾ ਵੀ ਗੁਰਮੁਖ ਨਾਮ ਜਪਦਾ ਹੈ, ਸੰਸਾਰ ਉਹਨਾਂ ਦਾ ਉਹਨਾਂ ਦੀ ਸੋਭਾ ਗਾਉਂਦਾ ਹੈ। ਸਾਧ ਸੰਗਤ ਜੀ, ਸੰਤ ਜੀ ਮਹਾਰਾਜ ਸਮਾਧੀ ਵਿੱਚ ਬੈਠ ਜਾਂਦੇ ਹਨ। ਕਰਨਲ ਪਾਸ ਸ਼ਿਕਾਇਤ ਚਲੀ ਜਾਂਦੀ ਹੈ ਵੀ ਕਿਰਪਾਲ ਸਿੰਘ ਤਾਂ ਆਪਣੀ ਡਿਊਟੀ ਪੂਰੀ ਨਹੀਂ ਕਰਦਾ, ਪਤਾ ਨਹੀਂ ਕਿੱਧਰ ਚਲਿਆ ਜਾਂਦਾ, ਕਮੰਡਲ ਚੱਕਦਾ ਹੈ, ਕਮੰਡਲ ਚੱਕ ਕੇ ਮਾਲਾ ਲੈ ਕੇ ਚਲਾ ਜਾਂਦਾ। ਕਈ ਕਈ ਘੰਟੇ, ਕਈ ਵਾਰੀ ਪਹਿਰ ਵੀ ਲੰਘ ਜਾਂਦੇ ਹਨ, ਉਹ ਨਹੀਂ ਆਉਂਦਾ। ਕਰਨਲ ਨੇ ਸੋਚਿਆ ਵੀ ਅੱਜ ਤੱਕ ਕੋਈ ਬਾਬਾ ਕਿਰਪਾਲ ਸਿੰਘ ਦੀ ਕੋਈ ਸ਼ਿਕਾਇਤ ਤਾਂ ਨਹੀਂ ਆਈ, ਜੇ ਇੱਕ ਵਾਰੀ ਇਹਦੇ ਕਹਿਣ ਤੇ ਵੇਖ ਲਈਏ। ਸੰਤ ਮਹਾਰਾਜ ਹਰ ਰੋਜ਼ ਦੀ ਤਰ੍ਹਾਂ ਨਾਮ ਜਪਣ ਵਾਸਤੇ ਇਕਾਂਤ ਜਗ੍ਹਾ ਦੇਖ ਕੇ ਕਮੰਡਲ ਲੈ ਕੇ ਚਲੇ ਜਾਂਦੇ ਨੇ। ਚੌਂਕੜੇ ਵਿੱਚ ਜ਼ਿਆਦਾ ਸਮਾਂ ਲੱਗ ਜਾਂਦਾ ਹੈ। ਕਰਨਲ ਡਿਊਟੀ ਚੈੱਕ ਕਰਨ ਵਾਸਤੇ ਆਉਂਦਾ ਹੈ। ਵੇਖਿਆ ਵੀ ਸੰਤ ਮਹਾਰਾਜ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਆਪਣੀ ਡਿਊਟੀ ਤੇ ਰਫਲ ਮੋਢੇ ਦੇ ਵਿੱਚ ਪਾਈ ਹੈ, ਪਹਿਰਾ ਦੇ ਰਹੇ ਹਨ। ਵੇਖਿਆ ਸੰਤ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਜੀ ਦੇ ਸਰੂਪ ਨਾਲ ਕਰਨਲ ਬੈਠ ਕੇ ਗੱਲਾਂ ਕਰਕੇ ਆਏ। ਕਰਨਲ ਨੂੰ ਨਹੀਂ ਪਤਾ ਵੀ ਸੰਤ ਮਹਾਰਾਜ ਤਾਂ ਸਮਾਧੀ ਵਿੱਚ ਬੈਠੇ ਹਨ, ਪਰ ਉਹਨਾਂ ਦੀ ਜਗ੍ਹਾ ਤੇ ਡਿਊਟੀ ਅਕਾਲ ਪੁਰਖ ਦੇ ਰਿਹਾ ਹੈ। ਜਿਸ ਵੇਲੇ ਸਾਧ ਸੰਗਤ ਜੀ ਕਰਨਲ ਡਿਊਟੀ ਤੇ ਛਾਪਾ ਮਾਰ ਕੇ ਵਾਪਸ ਆਉਂਦਾ ਹੈ, ਵਾਪਸ ਆ ਕੇ ਆਪਣੇ ਕੁਆਟਰ ਵਿੱਚ ਬੈਠ ਜਾਂਦਾ ਹੈ।
ਜਦੋਂ ਦਫ਼ਤਰ ਵਿੱਚ ਬੈਠ ਜਾਂਦਾ ਹੈ ਤਾਂ ਸੰਤ ਜੀ ਮਹਾਰਾਜ ਜਦੋਂ ਆਉਂਦੇ ਆ, ਵੇਖਦੇ ਆ ਵੀ ਮੈਂ ਸਾਹਿਬ ਕਾਫੀ ਸਮਾਂ ਗੈਰ ਹਾਜ਼ਰ ਰਿਹਾ, ਉਸ ਅਕਾਲ ਪੁਰਖ ਦੀ ਡਿਊਟੀ ਵਿੱਚ ਜ਼ਿਆਦਾ ਸਮਾਂ ਲੱਗ ਗਿਆ, ਤਾਂ ਪੁੱਛਦੇ ਆ ਜੇ ਕੋਈ ਚੈੱਕ ਕਰਨ ਵਾਸਤੇ ਤਾਂ ਨਹੀਂ ਆਇਆ। ਉਹ ਨਾਲ ਦੇ ਜਿਹੜੇ ਸਾਥੀ ਉਹ ਦੱਸਦੇ ਆ ਵੀ ਕਰਨਲ ਸਾਹਿਬ ਆਏ ਸੀ। ਉਹਨਾਂ ਨੇ ਵੇਖਿਆ ਵੀ ਮੈਂ ਇੱਥੇ ਹਾਜ਼ਰ ਨਹੀਂ ਸੀ, ਕਰਨਲ ਸਾਹਿਬ ਆਏ ਸੀ ਡਿਊਟੀ ਚੈੱਕ ਕਰਨ ਵਾਸਤੇ, ਕਿਉਂ ਨਾ ਮੈਂ ਆਪਣੀ ਇਹ ਇਹ ਜਿਹੜੀ ਮੇਰੇ ਤੋਂ ਗਲਤੀ ਹੋਈ ਹੈ, ਮੈਂ ਡਿਊਟੀ 'ਤੇ ਹਾਜ਼ਰ ਨਹੀਂ ਸੀ, ਗੈਰ ਹਾਜ਼ਰ ਸੀ, ਵੀ ਮੈਂ ਜਾ ਕੇ ਆਪਦਾ ਉਹ ਕਰਨਲ ਸਾਹਿਬ ਨੂੰ ਮਿਲਾਂ। ਸੰਤ ਜੀ ਮਹਾਰਾਜ ਕਰਨਲ ਸਾਹਿਬ ਦੇ ਦਫ਼ਤਰ ਚਲੇ ਜਾਂਦੇ ਆ। ਕਹਿੰਦੇ ਵੀ ਬੇਨਤੀ ਕਰੀ, ਕਹਿੰਦੇ ਕਰਨਲ ਸਾਹਿਬ ਆਪ ਜੀ ਰਾਤ ਦੇ ਸਮੇਂ ਚੈੱਕ ਕਰਨ ਵਾਸਤੇ ਆਏ ਸੀ ਡਿਊਟੀ ਡਿਊਟੀ ਪਰ ਮੈਂ ਉੱਥੇ ਗੈਰ ਹਾਜ਼ਰ ਸੀ, ਮੈਂ ਉੱਥੇ ਹਾਜ਼ਰ ਨਹੀਂ ਸੀ, ਵੀ ਇਸ ਕਰਕੇ ਵੀ ਮੈਂ ਗੈਰ ਹਾਜ਼ਰੀ ਜਿਹੜੀ ਲਵਾਈ ਉਹਦੀ ਆਪ ਜੀ ਤੋਂ ਮਾਫੀ ਮੰਗਦਾ ਹਾਂ। ਕਰਨਲ ਕਹਿਣ ਲੱਗਿਆ, ਕਹਿੰਦਾ ਬਾਬਾ ਜੀ, ਤਕਰੀਬਨ ਸੰਤ ਮਹਾਰਾਜ ਨੂੰ ਫੌਜ ਦੇ ਵਿੱਚ ਵੀ ਸਤਿਕਾਰ ਨਾਲ ਬਾਬਾ ਜੀ ਦਾ ਜਿਹੜਾ ਹੈ ਸ਼ਬਦ ਉਹ ਵਰਤਿਆ ਜਾਂਦਾ ਸੀ। ਸਤਿਕਾਰ ਕਰਦੇ ਸਨ ਸਾਰੇ ਪਿਆਰੇ, ਸਾਰੇ ਫੌਜੀ ਵੀਰ, ਜਨਰਲ ਕਰਨਲ ਸਾਰੇ ਪਿਆਰ ਕਰਦੇ ਸਨ। ਕਹਿੰਦੇ ਵੀ ਇਹ ਨਹੀਂ ਹੋ ਸਕਦਾ ਵੀ ਮੈਂ ਆਇਆ ਜ਼ਰੂਰ ਸੀ, ਪਰ ਜਿਸ ਵੇਲੇ ਮੈਂ ਆਇਆ ਸੀ ਮੈਂ ਵੇਖਿਆ ਤੁਹਾਡੇ ਮੋਢੇ ਦੇ ਵਿੱਚ ਰਫਲ ਪਾਈ ਹੋਈ ਸੀ, ਤੁਸੀਂ ਪਹਿਰਾ ਦੇ ਰਹੇ ਸਨ, ਵੀ ਮੈਂ ਤੁਹਾਡੇ ਨਾਲ ਬਚਨ ਵੀ ਕਰਕੇ ਆਇਆ, ਮੈਂ ਤੁਹਾਡੇ ਨਾਲ ਗੱਲਾਂ ਵੀ ਕਰਕੇ ਆਇਆ, ਤੇ ਮੈਂ ਇਹ ਕਿਵੇਂ ਮੰਨ ਲਾਂ ਜੇ ਤੁਸੀਂ ਤੁਹਾਨੂੰ ਕੋਈ ਭੁਲੇਖਾ ਪੈ ਗਿਆ। ਸੰਤ ਜੀ ਮਹਾਰਾਜ ਕਹਿੰਦੇ ਕਹਿੰਦੇ ਕਰਨਲ ਸਾਹਿਬ ਵੀ ਜਿਸ ਵੇਲੇ ਤੁਸੀਂ ਆਏ ਸੀ ਮੈਂ ਤਾਂ ਹੈ ਨਹੀਂ ਸੀ, ਮੈਂ ਤਾਂ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਬੈਠਾ ਸੀ ਉੱਥੇ। ਫਿਰ ਸੰਤ ਮਹਾਰਾਜ ਸਮਝ ਗਏ ਵੀ ਮੇਰੀ ਜਗ੍ਹਾ ਤੇ ਅਕਾਲ ਪੁਰਖ ਖੁਦ ਮੇਰਾ ਰੂਪ ਧਾਰ ਕੇ ਡਿਊਟੀ ਦੇ ਗਿਆ। ਫਿਰ ਸੰਤ ਮਹਾਰਾਜ ਕਹਿਣ ਲੱਗੇ, ਕਹਿੰਦੇ ਬਸ ਵੀ ਹੁਣ ਜਿਹੜੀ ਡਿਊਟੀ ਕਰਨੀ ਆ ਉਸ ਅਕਾਲ ਪੁਰਖ ਦੀ ਹੀ ਕਰਨੀ, ਉਸ ਦੀ ਰਜ਼ਾ ਦੇ ਵਿੱਚ ਹੀ ਡਿਊਟੀ ਕਰਨੀ ਹੈ। ਸੰਤ ਮਹਾਰਾਜ ਜੀ ਜਦੋਂ ਕਰਨਲ ਨੂੰ ਕਹਿਣ ਲੱਗੇ, ਕਰਨਲ ਸਾਹਿਬ ਅੱਜ ਜਿਹੜਾ ਮੇਰੀ ਡਿਊਟੀ ਦੇ ਗਿਆ ਮੈਂ ਉਹਦੀ ਡਿਊਟੀ ਕਰਨੀ ਹੈ, ਵੀ ਹੁਣ ਇਹ ਦੁਨਿਆਵੀ ਡਿਊਟੀ ਨਹੀਂ ਕਰਨੀ, ਵੀ ਮੇਰਾ ਰਜਿਸਟਰ ਵਿੱਚੋਂ ਨਾਂ ਕੱਟ ਦਿਓ। ਸੰਤ ਮਹਾਰਾਜ ਵਿੱਚ ਇੱਕ ਬਹੁਤ ਵੱਡੀ ਵਿਲੱਖਣਤਾ ਸੀ।
ਭਾਵੇਂ ਕੋਈ ਜੀਵ, ਵਿਅਕਤੀ, ਬੰਦਾ ਕੋਈ ਜਾਣਦਾ ਭਾਵੇਂ ਨਾ ਜਾਣਦਾ, ਉਹਨੂੰ ਨਾਂ ਲੈ ਕੇ ਬੁਲਾਉਂਦੇ ਸੀ। ਬੜਾ ਅਨੁਭਵ ਸੀ। ਤਾਂ ਹੀ ਸੰਤ ਮਹਾਰਾਜ ਜੀ ਵਾਸਤੇ ਇੱਕ ਸੌ ਗਿਆਰਾਂ ਵਾਲਾ ਜਿਹੜਾ ਸ਼ਬਦ ਹੈ ਵਰਤਿਆ ਜਾਂਦਾ ਹੈ। ਤਿੰਨਾਂ ਲੋਕਾਂ ਦਾ ਸੰਤ ਮਹਾਰਾਜ ਨੂੰ ਗਿਆਨ ਸੀ, ਗਿਆਤਾ ਸੀ, ਪੂਰੇ ਬ੍ਰਹਿਮੰਡ ਦਾ ਗਿਆਤਾ ਸੀ ਸੰਤ ਮਹਾਰਾਜ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਸੰਤ ਮਹਾਰਾਜ ਜੀ ਤੇ, ਸੰਤ ਮਹਾਰਾਜ ਨੂੰ ਗਿਆਨ ਸੀ। ਸਾਧ ਸੰਗਤ ਜੀ, ਕਰਨਲ ਨੂੰ ਕਹਿਣ ਲੱਗੇ ਵੀ ਆਪ ਜੀ ਮੇਰਾ ਰਜਿਸਟਰ ਵਿੱਚੋਂ ਨਾਂ ਕੱਟ ਦਿਓ। ਦੂਜੀ ਵਾਰ ਕਿਹਾ, ਕਰਨਲ ਸਾਹਿਬ ਕਹਿੰਦੇ ਕਹਿੰਦੇ ਤੁਹਾਡੇ ਵਰਗੇ ਸੂਰਮੇ, ਤੁਹਾਡੇ ਵਰਗੇ ਯੋਧੇ, ਤੁਹਾਡੇ ਵਰਗੇ ਬਾਣੀ ਪੜ੍ਹਨ ਵਾਲੇ ਗੁਰਸਿੱਖਾਂ ਨੂੰ ਤਾਂ ਫੌਜ ਦੀ ਫੌਜ ਨੂੰ ਗੁਰਸਿੱਖਾਂ ਦੀ ਲੋੜ ਹੈ ਜੇ ਬਾਬਾ ਜੀ, ਇੱਦਾਂ ਨਹੀਂ ਅਸੀਂ ਨਾਂ ਕੱਟ ਸਕਦੇ। ਤੀਜੇ ਬਚਨ ਅਨੁਸਾਰ ਸੰਤ ਮਹਾਰਾਜ ਕਹਿੰਦੇ ਆ, ਕਰਨਲ ਸਾਹਿਬ, ਨਾਂ ਤਾਂ ਤੁਸੀਂ ਫੇਰ ਕੱਟੋਗੇ ਜੇ ਰਜਿਸਟਰ ਵਿੱਚ ਮੇਰਾ ਦਰਜ ਕੀਤਾ ਹੋਏਗਾ। ਕਰਨਲ ਨੇ ਫੜਕਦੇ ਨੇ ਆਪਦੀ ਹਿੰਮਤ ਨਾਲ ਰਜਿਸਟਰ ਖੋਲ੍ਹਿਆ, ਵੇਖਿਆ ਜਿਸ ਡੱਬੀ ਦੇ ਵਿੱਚ, ਰਜਿਸਟਰ ਦੇ ਵਿੱਚ ਸੰਤ ਜੀ ਮਹਾਰਾਜ ਦਾ ਨਾਮ ਲਿਖਿਆ ਹੋਇਆ ਸੀ, ਉਹ ਡੱਬੀ ਹੀ ਸਾਫ਼ ਹੋ ਗਈ, ਨਾਮ ਹੀ ਮਿਟ ਗਿਆ। ਇਸ ਕਰਕੇ ਸੰਤ ਰਾਮ ਹੈ ਇਕੋ, ਗੁਰਮੁਖ ਰੱਬ ਦੇ ਪਿਆਰੇ ਰੱਬ ਦਾ ਹੀ ਰੂਪ ਹੁੰਦੇ ਹਨ। ਸਾਨੂੰ ਭੇਦ ਨਹੀਂ ਰੱਖਣਾ ਚਾਹੀਦਾ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।